ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਗੇ ਜੀ ਮੈਂ ਕੁਝ ਮਹੀਨੇ ਪਹਿਲਾਂ ਇੱਕ video ਪਾਈ ਸੀ ਵੀ ਆਪਣੇ ਘਰ ਦਾ ਮਸਾਲਾ ਕਿਸੇ ਨੂੰ ਨਹੀਂ ਦੇਣਾ। ਜੇ ਤੁਸੀਂ ਉਹ ਮੇਰੀ video ਨਹੀਂ ਦੇਖੀ ਹੈਗੀ ਤਾਂ ਉਹ ਤੁਸੀਂ ਮੇਰੇ ਚੈਨਲ ਤੇ ਜਾ ਕੇ ਉਹ video ਦੇਖ ਸਕਦੇ ਆ, ਤੇ ਉਹ video ਦੇਖ ਦੇਖੋਗੇ ਤਾਂ ਤੁਹਾਨੂੰ ਬਹੁਤ ਹੀ ਚੀਜ਼ਾਂ ਦਾ ਇੱਕ ਪਤਾ ਲੱਗੂਗਾ ਕਿ ਉਹ ਮਸਾਲਾ ਕਿਉਂ ਨਹੀਂ ਦੇਣਾ, ਕਿ ਮੈਂ ਉਹ video ਕਿਉਂ ਬਣਾਈ। ਅੱਜ ਦੀ video ਵੀ ਇਸੇ ਤਰ੍ਹਾਂ ਹੀ ਹੈ ਕਿ ਆਪਣੇ ਘਰ ਦੇ ਵਿੱਚ ਇਹ ਰਸੋਈ ਦੇ ਵਿੱਚ ਪਈ ਇੱਕ ਨਮਕਦਾਨੀ ਆਪਣੇ ਸੁਭਾਅ ਵੀ ਕੁਛ ਇਸੇ ਤਰ੍ਹਾਂ ਦੇ ਹੀ ਆ। ਇਸ ਖਰੇ ਆਪਣਾ ਰੱਬ ਨੇ ਸੁਭਾਅ ਹੀ ਇਹ ਲੂਣਦਾਨੀ ਵਾਲੀ ਦੇਖ ਕੇ ਬਣਾ ਦਿੱਤਾ, ਮੈਨੂੰ ਤਾਂ ਲੱਗਦਾ ਆ। ਹਾਂਜੀ, ਇੱਕ ਕੋਈ ਨਾ ਤੁਸੀਂ ਹੱਸਿਓ ਨਾ, ਵੈਸੇ ਤੁਸੀਂ ਦੇਖੋਗੇ ਹੈ ਇਹ ਸੱਚਾਈ ਆ। ਦੇਖੋ ਇਹ ਹੈਗਾ, ਮੈਂ ਇਹ ਗੱਲ ਕਿਉਂ ਕਹਿਣ ਲੱਗੀ ਆ, ਕਿਉਂਕਿ ਸਾਡੇ ਸੁਭਾਅ ਕੁਛ ਇੱਦਾਂ ਦੇ ਹੀ ਹੈਗੇ ਆ ਜਿਹੜੇ ਆਪਣੇ ਇਸ ਇੱਕ ਲੂਣਦਾਨੀ ਵਰਗੇ ਆ, ਇੱਕ ਨਮਕਦਾਨੀ ਵਰਗੇ ਆ। ਹੁਣ ਤੁਸੀਂ ਕਹੋਗੇ ਵੀ ਇਹ ਕਿਸ ਤਰ੍ਹਾਂ ਹੋ ਸਕਿਆ, ਵੀ ਇਹ ਕਿੱਦਾਂ ਤੁਸੀਂ ਕਹਿ ਸਕਦੇ ਆ। ਜਿਸ ਤਰ੍ਹਾਂ ਦੇਖੋ, ਪਹਿਲਾਂ ਤਾਂ ਇਹ ਆ ਗਿਆ ਨਾ ਗਰਮ ਮਸਾਲਾ, ਠੀਕ ਹੈ ਜੀ, ਥੋੜ੍ਹਾ ਜਿਹਾ ਆ, ਕੋਈ ਨਾ ਤੁਸੀਂ ਦੇਖ ਲਓ ਗਰਮ ਮਸਾਲਾ। ਦੇਖੋ ਜੀ, ਜੇ ਤਾਂ ਆਪਾਂ ਇਹਨੂੰ ਸਬਜ਼ੀ ਦੇ ਵਿੱਚ ਪਾਉਂਦੇ ਆ ਤੇ ਸਬਜ਼ੀ ਬਹੁਤ ਹੀ ਸਵਾਦ ਹੋ ਜਾਂਦੀ ਹੈ ਤੇ ਖਾਣ ਨੂੰ ਬੜੀ ਵਧੀਆ ਲੱਗਦੀ ਹੈ, ਠੀਕ ਹੈ ਜੀ। ਇਹੀ ਮਸਾਲਾ, ਇਹ ਮਸਾਲੇ ਦੀ ਗੱਲ ਨਹੀਂ ਮੈਂ ਕਰਦੀ, ਘਰ ਦਾ ਮਸਾਲਾ ਜਾਣੀ ਕਿ ਗੱਲਾਂ ਬਾਤਾਂ ਦਾ ਮਸਾਲਾ ਜੇ ਆਪਾਂ ਕਿਸੇ ਨੂੰ ਦਿੰਨੇ ਆ ਤੇ ਸਾਡੇ ਘਰ ਦੀਆਂ ਲੜਾਈਆਂ ਝਗੜੇ ਜਿਹੜੇ ਆ ਉਹ ਵੱਧ ਜਾਂਦੇ ਆ। ਤੇ ਇੱਕ ਇਹ ਚੀਜ਼ ਹੋ ਗਈ ਨਾ, ਮਸਾਲੇ ਦੀ ਗੱਲ ਇਹ ਹੋ ਗਈ ਵੀ ਆਪਾਂ ਘਰ ਦਾ ਮਸਾਲਾ ਜਿਹੜਾ ਆਪਣਾ ਕਿਸੇ ਨੂੰ ਨਹੀਂ ਦੇਣਾ, ਤੇ ਨਾ ਹੀ ਜੇ ਕੋਈ ਕੋਈ ਆਪਣੇ ਘਰ ਦੀ ਗੱਲ ਸਾਡੇ ਨਾਲ ਗੱਲ ਕਰਦਾ ਆ, ਉਹਨੂੰ ਆਪਾਂ ਵਧਾ ਚੜ੍ਹਾ ਕੇ ਗੱਲ ਜਿਹੜੀ ਆ ਉਹ ਕਰਨੀ ਨਹੀਂ ਹੈਗੀ। ਅੱਗੇ ਆ ਜਾਂਦਾ ਆ ਜੀ ਇਹ ਨਮਕ, ਇਹ ਵੀ ਸਾਡੇ ਸੁਭਾਅ ਦੇ ਨਾਲ ਹੀ ਮੈਚ ਕਰਦਾ ਆ। ਕਹਿੰਦੇ ਹੁੰਦੇ ਆ ਜਦੋਂ ਕਦੇ ਇੱਕ ਕਈ ਵਾਰੀ ਜਦੋਂ ਇਹ ਸਬਜ਼ੀ ਦੇ ਵਿੱਚ ਪਾਉਂਦੇ ਆ ਤੇ ਇਹ ਵੀ ਸਾਨੂੰ ਸਵਾਦ ਦਿੰਦਾ ਆ, ਤੇ ਇਹ ਸਾਡੇ ਸੁਭਾਅ ਦੇ ਨਾਲ ਕਿੱਦਾਂ ਮੈਚ ਕਰਦਾ ਆ ਉਹ ਵੀ ਸੁਣੋ। ਸੁਭਾਅ ਦੇ ਨਾਲ ਇੱਦਾਂ ਮੈਚ ਕਰਦਾ ਆ, ਜੇ ਕਈ ਵਾਰੀ ਹੁੰਦਾ ਆ ਕਿ ਆਪਾਂ ਉਹ ਗੱਲ ਆਪਾਂ ਕਿਸੇ ਤੋਂ ਨਹੀਂ ਲੁਕਾਉਣੀ ਹੁੰ ਮਤਲਬ ਲੁਕਾਉਣੀ ਹੁੰਦੀ ਆ, ਕਿਸੇ ਨੂੰ ਨਹੀਂ ਦੱਸਣੀ ਹੁੰਦੀ, ਤੇ ਕਈ ਲੋਕਾਂ ਨੂੰ ਜਿਹਨੂੰ ਕਿਸੇ ਨੂੰ ਉਸ ਗੱਲ ਦਾ ਪਤਾ ਹੁੰਦਾ ਆ, ਜਾਂ ਵੀ ਆਪਾਂ ਕੁਛ ਇੱਦਾਂ ਦੀਆਂ ਗੱਲਾਂ ਹੁੰਦੀਆਂ ਵੀ ਆਪਾਂ ਕਿਸੇ ਦੇ ਨਾਲ ਉਹ ਗੱਲ ਨਹੀਂ ਸ਼ੇਅਰ ਕਰਨੀ ਹੁੰਦੀ, ਜਿਹਨੂੰ ਪਤਾ ਹੁੰਦਾ ਉਹਨੇ ਜਾਣ ਕੇ ਉਹ ਗੱਲ ਕਰਨੀ ਹੀ ਕਰਨੀ ਹੁੰਦੀ ਆ ਤੇ ਦੂਸਰੇ ਨੂੰ ਦੁੱਖ ਪਹੁੰਚਦਾ ਆ। ਉੱਥੇ ਆਪਾਂ ਜੀ ਇਸ ਨਮਕ ਦਾ ਕੰਮ ਕਰਦੇ ਆ ਤੇ ਇਹ ਵੀ ਇੱਕ ਆਪਣੇ ਸੁਭਾਅ ਦੇ ਨਾਲ ਮੈਚ ਕਰ ਗਿਆ। ਇਹ ਸਾਰੇ ਜੀ ਸੁਭਾਅ ਆਪਣਾ ਇਸ ਨਮਕਦਾਨੀ ਦੇ ਨਾਲ ਹੀ ਹੈ ਜੀ। ਦੂਸਰਾ ਹੈਗਾ ਜੀ ਇਹ ਤੀਜੇ ਨੰਬਰ ਤੇ ਆ ਗਈ ਤਿੱਖੀ ਲਾਲ ਮਿਰਚ। ਜੇ ਆਪਾਂ ਇਹਨੂੰ ਸਬਜ਼ੀ 'ਚ ਪਾਉਂਦੇ ਹਾਂ ਜੀ, ਇਹ ਵੀ ਆਪਾਂ ਨੂੰ ਬਹੁਤ ਇੱਕ ਸਬਜ਼ੀ ਦਾ ਸਵਾਦ ਬਦਲ ਜਾਂਦਾ ਆ, ਬੜੀ ਵਧੀਆ ਲੱਗਦੀ ਕਰਾਰੀ ਸਬਜ਼ੀ। ਪਰ ਜਦੋਂ ਆਪਾਂ ਕਿਸੇ ਦੇ ਨਾਲ ਤਿੱਖਾ ਬੋਲਦੇ ਹਾਂ, ਇੰਨਾ ਕੌੜਾ ਬੋਲਦੇ ਹਾਂ, ਤੇ ਉੱਥੇ ਜੀ ਘਰਾਂ ਦੇ ਘਰ ਵੀ ਤਬਾਹ ਹੋ ਜਾਂਦੇ ਆ। ਹੋ ਗਿਆ ਨਾ ਆਪਣਾ ਇਹ ਵੀ ਸੁਭਾਅ ਇੱਕ ਲੂਣਦਾਨੀ ਦੇ ਨਾਲ ਮੈਚ ਹੋ ਗਿਆ।
ਤੀਸਰਾ ਹੈਗਾ, ਅੱਗੇ ਆ ਗਿਆ ਜੀ ਇਹ ਕਸ਼ਮੀਰੀ ਲਾਲ ਮਿਰਚ, ਜਿਹੜੀ ਇੱਕ ਰੰਗ ਦਿੰਦੀ ਆ। ਇਹ ਵੀ ਆਪਣੇ ਸੁਭਾਅ ਦੇ ਨਾਲ ਹੀ ਮੈਚ ਕਰਦਾ। ਜਦੋਂ ਤਾਂ ਆਪਾਂ ਇਹਨੂੰ ਸਬਜ਼ੀ ਦੇ ਵਿੱਚ ਰੰਗ ਇਹਨੂੰ ਸਬਜ਼ੀ 'ਚ ਪਾਉਂਦੇ ਹਾਂ, ਤਰੀ ਵਾਲੀ ਸਬਜ਼ੀ 'ਚ ਪਾਉਂਦੇ, ਬਹੁਤ ਵਧੀਆ ਰੰਗ ਲੱਗਦਾ ਆ। ਅਤੇ ਜਦੋਂ ਜੀ ਆਪਾਂ ਕਿਸੇ ਦੇ ਨਾਲ ਆਪਾਂ ਕਿਸੇ ਨੂੰ ਮਤਲਬ ਦਿਖਾਵਾ ਕਰਦੇ ਹਾਂ, ਦਿਖਾਵੇ ਦੇ ਵਿੱਚ ਹੀ ਆਪਾਂ ਜਿਹੜਾ ਫਸ ਜਾਂਦੇ ਹਾਂ। ਜਦੋਂ ਦਿਖਾਵਾ ਕਰਦੇ ਹਾਂ, ਆਪਾਂ ਨੂੰ ਬਹੁਤ ਵਧੀਆ ਲੱਗਦਾ ਵੀ ਹਾਂ, ਅਗਲਾ ਇਨਸਾਨ ਖਰੇ ਬਹੁਤ ਵਧੀਆ ਆ, ਪਰ ਜਿਹੜਾ ਅਸਲੀ ਸਵਾਦ ਆ ਉਹ ਆਪਾਂ ਨੂੰ ਤਿੱਖੀ ਲਾਲ ਮਿਰਚ ਨੇ ਦਿੱਤਾ। ਅਤੇ ਦਿਖਾਵਾ ਇਹ ਤਾਂ ਲਾਲ ਜਿਹੜੀ ਲਾਲ ਮਿਰਚ ਹੈ ਤਾਂ ਦਿਖਾਵੇ ਦੀ ਆ। ਆਪਣੀ ਜ਼ਿੰਦਗੀ ਵੀ ਤਾਂ ਆਪਾਂ ਵੀ ਇੱਦਾਂ ਹੀ ਕਰਦੇ ਹਾਂ, ਆਪਾਂ ਦਿਖਾਵੇ ਦੇ ਵਿੱਚ ਬਹੁਤ ਖੁਸ਼ ਹੁੰਦੇ ਹਾਂ। ਇਹ ਵੀ ਸਾਡੇ ਸੁਭਾਅ ਦੇ ਨਾਲ ਜਿਹੜੀ ਆ ਮੈਚ ਕਰ ਜਾਂਦੀ ਆ। ਅੱਗੇ ਆਉਂਦਾ ਜੀ ਇਹਦੇ ਵਿੱਚ ਚਾਟ ਮਸਾਲਾ ਜਿਹੜਾ ਉਹ ਖਤਮ ਹੋਇਆ ਆ, ਅਤੇ ਚਾਟ ਮਸਾਲਾ ਇਹ ਵੀ ਸਾਡੇ ਸੁਭਾਅ ਦੇ ਨਾਲ ਮੈਚ ਹੋ ਜਾਂਦਾ ਆ। ਜਦੋਂ ਤਾਂ ਆਪਾਂ ਕਿਸੇ ਚੀਜ਼ ਦੇ ਉੱਤੇ ਚਟਪਟੀ ਚੀਜ਼ ਖਾਣੀ ਹੁੰਦੀ ਆ, ਚਾਟ ਮਸਾਲੇ ਦਾ ਸਵਾਦ ਆਪਾਂ ਨੂੰ ਬਹੁਤ ਵਧੀਆ ਲੱਗਦਾ ਆ। ਅਤੇ ਇਹ ਜਿਹੜਾ ਆ ਇਸ ਦਾ ਆਪੋਜ਼ਿਟ ਕੀ ਹੈਗਾ ਆ, ਉਹ ਹੈਗਾ ਵੀ ਜਦੋਂ ਮਤਲਬ ਅਸੀਂ ਕਿਸੇ ਦੀਆਂ ਗੱਲਾਂ ਨੂੰ ਸੁਣ ਕੇ ਚਟਕਾਰੇ ਲਾਉਂਦੇ ਹਾਂ ਵੀ ਹਾਏ ਉਹਨਾਂ ਦੇ ਘਰ ਇੱਦਾਂ ਹੋ ਗਿਆ, ਕਿੰਨਾ ਵਧੀਆ ਹੋ ਗਿਆ, ਉਹਨਾਂ ਦੇ ਘਰ ਲੜਾਈ ਹੋ ਗਈ, ਕਿੰਨੇ ਵਧੀਆ ਹੋ ਗਈ। ਪਰ ਨਹੀਂ, ਇਹ ਇੱਕ ਦਿਨ ਸਾਡੇ 'ਤੇ ਵੀ ਆਉਣਾ ਆ, ਇਹ ਸਮਾਂ ਸਾਡੇ 'ਤੇ ਵੀ ਆਉਣਾ ਆ। ਇੱਦਾਂ ਦੀਆਂ ਗੱਲਾਂ ਆਪਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ। ਅੱਗੇ ਆ ਜਾਂਦੀ ਹੈ ਜੀ ਹਲਦੀ। ਇਹ ਬਹੁਤ ਵਧੀਆ ਚੀਜ਼ ਆ। ਇੱਦਾਂ ਦਾ ਸੁਭਾਅ ਤਾਂ ਆਪਣਾ ਸਾਰਿਆਂ ਦਾ ਹੋ ਹੀ ਜਾਣਾ ਚਾਹੀਦਾ ਆ, ਪਰ ਨਹੀਂ ਹੁੰਦਾ। ਇਹ ਹਲਦੀ ਵੀ ਆਪਣੀ ਸਬਜ਼ੀ ਨੂੰ ਬਹੁਤ ਵਧੀਆ ਰੰਗ ਦਿੰਦੀ ਆ। ਜੇ ਕਿਤੇ ਹਲਦੀ ਕਹਿੰਦੇ ਹੁੰਦੇ ਕਿਸੇ ਦੇ ਜ਼ਖਮਾਂ 'ਤੇ ਲਾ ਦਈਏ ਤਾਂ ਉਹਨੂੰ ਵੀ ਬੜਾ ਆਰਾਮ ਮਿਲਦਾ ਆ, ਬਜਾਏ ਨਮਕ ਦੇ। ਆਪਾਂ ਨੂੰ ਹਲਦੀ ਬਣ ਜਾਣਾ ਚਾਹੀਦਾ ਆ ਸਾਰਿਆਂ ਦੇ ਲਈ। ਅਤੇ ਕਹਿੰਦੇ ਹੁੰਦੇ ਆ ਵੀ ਆਪਾਂ ਨੂੰ ਕਿਸੇ ਦੇ ਵੀ ਜ਼ਖਮਾਂ 'ਤੇ ਲੂਣ ਨਹੀਂ ਛਿੜਕਣਾ ਚਾਹੀਦਾ, ਹਲਦੀ ਵਾਲਾ ਕੰਮ ਕਰਨਾ ਚਾਹੀਦਾ ਆ। ਅਤੇ ਇਹ ਸੀ ਜੀ ਅੱਜ ਦੀ ਮੇਰੀ video ਕਿ ਆਪਣਾ ਸੁਭਾਅ ਇਸ ਨਮਕਦਾਨੀ ਵਾਂਗੂ ਆ। ਅਤੇ ਆਪਾਂ ਤੁਹਾਨੂੰ ਕੀ ਲੱਗਦਾ, ਸਹੀ ਕਿਹਾ ਮੈਂ ਜਾਂ ਗਲਤ? ਜੇ ਤੁਹਾਨੂੰ ਲੱਗਦਾ ਕਿ ਮੈਂ ਸਹੀ ਕਿਹਾ ਆ, ਤੁਸੀਂ ਮੇਰੀ video ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਆਪਣਾ ਸੁਭਾਅ ਇੱਕ ਇਸ ਨਮਕਦਾਨੀ ਵਾਂਗੂ ਹੈ, ਜੋ ਇਸ ਨਮਕਦਾਨੀ ਦੇ ਵਿੱਚ ਪਈਆਂ ਚੀਜ਼ਾਂ ਬਿਲਕੁਲ ਸੁਭਾਅ ਆਪਣੇ ਇਸੇ ਤਰ੍ਹਾਂ ਹੀ ਹਨ। ਜੇ ਤੁਹਾਨੂੰ ਲੱਗਦਾ ਹੋਵੇ ਨਾ ਗਲਤ ਹੈ ਤਾਂ ਕੋਈ ਗੱਲ ਨਹੀਂ, ਤੁਸੀਂ ਮੈਨੂੰ ਕਮੈਂਟ ਕਰ ਸਕਦੇ ਆ, ਪਰ ਮੇਰਾ ਮੰਨਣਾ ਇਹੀ ਆ ਕਿ ਆਪਣੇ ਸੁਭਾਅ ਇਸ ਨਮਕਦਾਨੀ ਵਾਂਗੂ ਹੀ ਹੈ। ਪਰ ਤੁਸੀਂ ਆਪਣਾ ਜਿਹੜਾ ਘਰ ਦਾ ਮਸਾਲਾ ਕਿਸੇ ਨੂੰ ਨਾ ਦਿਆ ਕਰੋ, ਨਹੀਂ ਤਾਂ ਘਰ ਦੇ ਵਿੱਚ ਬਹੁਤ ਲੜਾਈਆਂ ਝਗੜੇ ਹੋ ਸਕਦੇ ਆ। ਆਹ ਮਿਰਚਾਂ ਮੈਨੂੰ ਤਿੱਖੀਆਂ ਜਿਹੜੀਆਂ ਚੜ੍ਹੀ ਜਾਂਦੀਆਂ, ਮੈਨੂੰ ਸ਼ਾਇਦ ਛੇਕੀ ਨਾ ਆ ਜਾਵੇ। ਇਸ ਤਰ੍ਹਾਂ ਜੀ ਆਪਾਂ ਫਿਰ ਹੁਣ ਮਿਲਾਂਗੇ ਅਗਲੀ video ਦੇ ਵਿੱਚ। ਅਤੇ ਅੱਜ ਮੇਰੀ ਬਹੂ ਜਿਹੜੀ ਉਹ ਘਰ ਨਹੀਂ ਹੈਗੀ, ਉਹ ਕਿਤੇ ਘੁੰਮਣ ਫਿਰਨ ਗਏ ਆ, ਮੈਨੂੰ ਇਕੱਲੀ ਨੂੰ video ਬਣਾਉਣੀ ਪੈ ਰਹੀ ਆ। ਇਸ ਕਰਕੇ ਨਾ ਦੇਖੋ ਮੇਰਾ ਕਿੰਨਾ ਬੁਰਾ ਹਾਲ ਹੋਇਆ ਪਿਆ ਆ। ਅਤੇ ਆਪਾਂ ਮਿਲਾਂਗੇ ਜੀ ਅਗਲੀ video ਦੇ ਵਿੱਚ, ਓਨਾ ਚਿਰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।